ਔਰ ਰੱਖੜੀ ਦੇ ਮੌਕੇ ਤੇ ਫਾਇਰ ਬ੍ਰਿਗੇਡ ਦੇ ਵਿੱਚ ਪਹਿਲੀ ਵਾਰ ਹੋਊਗਾ। ਅਸੀਂ ਕਾਨੂੰਨ ਥੋੜ੍ਹੇ ਜਿਹੇ ਬਦਲੇ ਨੇ, ਪਹਿਲਾਂ ਸਖਤ ਸੀਗੇ, ਉਹਦੇ ਕਰਕੇ ਕੁੜੀਆਂ ਨਹੀਂ ਆ ਸਕਦੀਆਂ ਸੀ। ਹੁਣ ਅਸੀਂ ਕਾਨੂੰਨ ਥੋੜ੍ਹੇ ਜਿਹੇ ਨਰਮ ਕਰਕੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਖਬਰ ਮਿਲ ਜੂਗੀ। ਪੰਜਾਬ ਪਹਿਲਾ ਸੂਬਾ ਹੋਊਗਾ ਜਿਹਦੇ 'ਚ ਫਾਇਰ ਬ੍ਰਿਗੇਡ ਦੇ ਵਿੱਚ ਵੀ ਸਾਡੀਆਂ ਧੀਆਂ ਤੇ ਸਾਡੀਆਂ ਕੁੜੀਆਂ ਜਿਹੜੀਆਂ ਨੇ ਉਹ ਕੰਮ ਕਰਨਗੀਆਂ। ਫਾਇਰ ਬ੍ਰਿਗੇਡ ਦੇ ਵਿੱਚ ਦੇਸ਼ 'ਚ ਕਿਤੇ ਵੀ ਕੁੜੀਆਂ ਨਹੀਂ ਹੈਗੀਆਂ, ਕਿਉਂਕਿ ਰੂਲ ਥੋੜ੍ਹੇ ਜਿਹੇ ਔਖੇ ਕਰ ਰੱਖੇ ਸੀ। ਅੱਜ ਕੱਲ੍ਹ ਜ਼ਮਾਨਾ ਬਦਲ ਗਿਆ। ਸੋ ਆਂਗਣਵਾੜੀ 'ਚ ਕੱਲ੍ਹ ਹੀ ਅਜੇ ਅਨਾਉਂਸਮੈਂਟ ਕਰਕੇ ਆਇਆ ਪਰਸੋਂ ਕਿ ਤਿੰਨ ਹਜ਼ਾਰ ਹੋਰ ਨੌਕਰੀਆਂ ਆਂਗਣਵਾੜੀ 'ਚ ਭੈਣਾਂ ਨੂੰ, ਧੀਆਂ ਦੇਵਾਂਗੇ। ਸੋ ਸਾਡੀਆਂ ਕੁੜੀਆਂ ਕਿਸੇ ਪੱਖੋਂ ਵੀ ਕਮ ਨਹੀਂ। ਇਸ ਵਕਤ ਹੈਰਾਨ ਹੋ ਜਾਓਗੇ, ਲਿਖ ਲਿਓ, ਪੱਤਰਕਾਰ ਵੀ ਬੈਠੇ ਨੇ। ਇਸ ਵਕਤ ਜਦੋਂ ਮੈਂ ਬੋਲ ਰਿਹਾ ਤਾਂ ਪੰਜਾਬ ਦੇ ਵਿੱਚ ਛੇ ਕੁੜੀਆਂ ਐਸਐਸਪੀ ਨੇ, ਅੱਠ ਕੁੜੀਆਂ ਡੀਸੀ ਲੱਗੀਆਂ ਹੋਈਆਂ। ਪਹਿਲੀ ਵਾਰ ਹੋਇਆ ਇਤਿਹਾਸ 'ਚ, ਛੇ ਕੁੜੀਆਂ ਐਸਐਸਪੀ ਨੇ ਪੰਜਾਬ ਦੀਆਂ, ਅੱਠ ਡੀਸੀ ਨੇ। ਅੱਜ ਰੱਖੜੀ ਦਾ ਪਵਿੱਤਰ ਤਿਉਹਾਰ ਹੈ, ਆਉਣ ਵਾਲੇ ਦਿਨਾਂ 'ਚ ਨੋਟ ਕਰ ਲਿਓ ਕਿ ਭਗਵੰਤ ਮਾਨ ਬਾਬੇ ਬਕਾਲੇ ਗੱਲ ਕਹਿ ਕੇ ਗਿਆ ਸੀ, ਆਉਣ ਵਾਲੇ ਕੁਝ ਮਹੀਨਿਆਂ 'ਚ, ਆਉਣ ਵਾਲੇ ਚੰਦ ਦਿਨਾਂ 'ਚ ਹੀ ਪੰਜਾਬੀਆਂ ਨੂੰ ਮਜਬੂਰੀ ਨਹੀਂ, ਉਹਨਾਂ ਦੀ ਮਰਜ਼ੀ ਚੱਲੂਗੀ। ਤੁਹਾਡੀ ਮਰਜ਼ੀ ਹੈ ਇਲਾਜ ਕਰਾਉਣਾ ਪ੍ਰਾਈਵੇਟ 'ਚ ਕਰਾ ਲਓ, ਜੇ ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ। ਦਵਾਈ ਉੱਥੇ ਵੀ ਉਹ ਜੀ, ਮਸ਼ੀਨ ਸਰਕਾਰੀ 'ਚ ਵੀ ਉਹ ਹੈ ਜੀ, ਡਾਕਟਰ ਸਰਕਾਰੀ 'ਚ ਵੀ ਉਹ ਹੈ ਜੇ, ਪ੍ਰਾਈਵੇਟ 'ਚ ਵੀ ਉਹ ਹੈ। ਪ੍ਰਾਈਵੇਟ 'ਚ ਤੁਹਾਡਾ ਪੈਸੇ ਲੱਗਣਗੇ, ਸਰਕਾਰੀ 'ਚ ਤੁਹਾਡੇ ਪੈਸੇ ਨਹੀਂ ਲੱਗਣਗੇ। ਤੁਹਾਡੀ ਮਜਬੂਰੀ ਨਹੀਂ, ਤੁਹਾਡੀ ਮਰਜ਼ੀ ਹੋਊਗੀ। ਐਸੇ ਤਰ੍ਹਾਂ ਹੀ ਸਕੂਲਾਂ 'ਚ ਬੱਚਾ ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਿਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਿਓ, ਪੜ੍ਹਾਈ ਦਾ ਕੋਈ ਫਰਕ ਨਹੀਂ ਹੋਊਗਾ। ਟੀਚਰ ਉੱਧਰ ਵੀ ਆ ਜੇ, ਟੀਚਰ ਇੱਧਰ ਵੀ ਆ ਜੇ, ਫਰਨੀਚਰ ਉੱਧਰ ਵੀ ਆ ਜਾ, ਫਰਨੀਚਰ ਇੱਧਰ ਵੀ ਆ ਜਾ, ਰਿਜ਼ਲਟ ਵੀ ਇਹੋ ਜਿਹੇ ਆਉਣਗੇ। ਮਰਜ਼ੀ ਹੈ ਤੁਹਾਡੀ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ। ਪ੍ਰਾਈਵੇਟ 'ਚ ਫੀਸ ਲੱਗੂਗੀ, ਸਰਕਾਰੀ 'ਚ ਫੀਸ ਵੀ ਨਹੀਂ ਲੱਗਣੀ। ਮੈਂ ਲੋਕਾਂ ਦੀ ਮਜਬੂਰੀ ਨੂੰ ਉਹਨਾਂ ਦੀ ਮਰਜ਼ੀ 'ਚ ਬਦਲਣੀ ਚਾਹੁੰਦਾ, ਇਹਦੇ ਵਾਸਤੇ ਮੈਨੂੰ ਤੁਹਾਡਾ ਸਾਥ ਚਾਹੀਦਾ। ਸੋ ਜਦੋਂ ਦਸ ਮਾਰਚ ਨੂੰ ਰਿਜ਼ਲਟ ਆਇਆ, ਤੁਹਾਡੀ ਸਰਕਾਰ ਬਣੀ, ਤਾਂ ਪਹਿਲੇ ਭਾਸ਼ਣ 'ਚ ਕਿਹਾ ਸੀਗਾ ਹੁਣ ਸਰਕਾਰ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਤੇ ਕਸਬਿਆਂ 'ਚੋਂ ਚੱਲੂਗੀ। ਸਰਕਾਰ ਤੁਹਾਡੇ ਦੁਆਰ ਨਾਂ ਦਾ ਪ੍ਰੋਗਰਾਮ ਚੱਲਦਾ। ਹੁਣ ਡੀਸੀਆਂ ਨੂੰ ਕਿਹਾ ਹੋਇਆ ਹਫ਼ਤੇ 'ਚੋਂ ਦੋ ਦਿਨ ਪਿੰਡਾਂ 'ਚ ਜਾਣਾ, ਅਨਾਉਂਸਮੈਂਟ ਗੁਰਦੁਆਰਾ ਸਾਹਿਬ ਦੇ ਸਪੀਕਰਾਂ 'ਚ ਕਰਕੇ ਇੱਕ ਪਿੰਡ ਵੱਡੇ ਪਿੰਡ 'ਚ ਬਹਿ ਜਾਓ, ਆਲੇ ਦੁਆਲੇ ਦੇ ਚਾਰ ਪਿੰਡ ਪਿੰਡਾਂ ਦੇ ਲੋਕ ਹੋਰ ਆ ਜਾਣਗੇ। ਰਜਿਸਟਰੀਆਂ ਕਰੋ ਉੱਥੇ ਬਹਿ ਕੇ, ਏਡੀਸੀ ਨੂੰ ਨਾਲ ਲੈ ਜਾਓ, ਕੰਪਿਊਟਰ ਲੈ ਜਾਓ ਨਾਲ, ਅੱਜ ਕੱਲ੍ਹ ਤਾਂ ਜ਼ਮਾਨਾ ਹੀ ਕੰਪਿਊਟਰ ਦਾ ਹੈ। ਤੇ ਨਾਲ ਕਿਸੇ ਨੇ ਕੋਈ ਜਨਮ ਸਰਟੀਫਿਕੇਟ ਬਣਾਉਣਾ, ਕਿਸੇ ਨੇ ਕੋਈ ਆਧਾਰ ਕਾਰਡ ਦਾ ਪੰਗਾ, ਉਹ ਸਾਰੇ ਉੱਥੇ ਲੋਕਾਂ ਦੇ ਘਰੇ ਬਹਿ ਕੇ ਕਰੋ। ਲੋਕਾਂ ਦੇ ਬਹੁਤ ਸਾਰੇ ਲੋਕ ਹਜੇ ਵੀ ਇਹੋ ਜਿਹੇ ਨੇ ਜਿਹੜੇ ਸ਼ਹਿਰ ਨਹੀਂ ਜਾ ਸਕਦੇ ਬਿਨਾਂ ਕਿਸੇ ਸਹਾਰੇ ਦੇ, ਬਜ਼ੁਰਗ ਨੇ, ਬਿਨਾਂ ਕਿਸੇ ਵਹੀਕਲ ਦੇ, ਉਹਨਾਂ ਕੋਲ ਹੈ ਨਹੀਂ ਸਾਧਨ, ਤਾਂ ਪਿੰਡਾਂ ਦੇ ਵਿੱਚ ਜਾ ਕੇ ਸਰਕਾਰ ਤੁਹਾਡੇ ਦੁਆਰ ਨੂੰ ਦਾ ਪ੍ਰੋਗਰਾਮ ਚਲਾਇਆ, ਉਹਨੂੰ ਹੋਰ ਫਾਸਟ ਕਰਨਾ ਹੁਣ।
ਫਿਰ ਵਾਅਦਾ ਕੀਤਾ ਸੀ, ਅਰਵਿੰਦ ਕੇਜਰੀਵਾਲ ਜੀ ਨਾਲ ਹੁੰਦੇ ਸੀ, ਗਰੰਟੀ ਦਿੱਤੀ ਸੀ ਬਿਜਲੀ ਫ੍ਰੀ ਕਰ ਦਾਂਗੇ। ਵਿਰੋਧੀ ਪਾਰਟੀਆਂ ਕੀ ਕਹਿੰਦੀਆਂ ਸੀ? ਲੈ ਐਵੇਂ ਮਰੀ ਜਾਂਦੇ ਆ, ਪੈਸੇ ਕਿੱਥੋਂ ਆਉਣਗੇ? ਆਉਣ ਸਾਰ ਮਾਰਚ ਦੇ ਵਿੱਚ ਆਪਾਂ ਸਹੁੰ ਚੁੱਕੀ, ਇੱਕ ਜੁਲਾਈ ਤੋਂ ਫੈਸਲਾ ਕਰ ਲਿਆ ਕਿ ਇੱਕ ਜੁਲਾਈ ਤੋਂ ਬਾਅਦ ਬਿਜਲੀ ਫ੍ਰੀ, ਛੇ ਸੌ ਯੂਨਿਟ ਟੋਟਲ ਫ੍ਰੀ, ਦੋ ਮਹੀਨਿਆਂ ਦਾ ਬਿੱਲ ਆਉਂਦਾ। ਅੱਜ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ। ਤੁਹਾਡੇ ਵੀ ਬਹੁਤ ਸਾਰੇ ਘਰਾਂ 'ਚ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੋਣਾ। ਪੈਸੇ ਵੀ ਹੈਗੇ, ਬਿਜਲੀ ਬੋਰਡ ਨੂੰ ਵੀ ਘਾਟਾ ਨਹੀਂ ਪੈਣ ਦਿੱਤਾ ਤੇ ਲੋਕਾਂ ਨੂੰ ਵੀ ਬਿੱਲ ਨਹੀਂ ਆਇਆ। ਜੇ ਪਲੈਨਿੰਗ ਬਣਾਉਣੀ ਹੋਵੇ ਨਾ ਸੱਚੀ ਨੀਅਤ ਨਾਲ ਤਾਂ ਬਣ ਸਕਦੀ ਹੈ। ਤਾਂ ਅੱਜ ਮੈਨੂੰ ਦੂਜੇ ਸੂਬਿਆਂ ਦੀਆਂ ਸਰਕਾਰਾਂ ਪੁੱਛਦੀਆਂ ਨੇ, ਇਹ ਕੈਸੇ ਕੀਆ? ਮੈਂ ਕਿਹਾ ਆ ਜਾਓ ਕਦੇ ਸਮਝਾ ਦਾਂਗੇ ਕੈਸੇ ਕੀਆ, ਨੀਅਤ ਚਾਹੀਦੀ ਹੈ ਬਸ। ਫਿਰ ਖੇਤਾਂ ਵਾਲੀ ਬਿਜਲੀ, ਮੈਂ ਇਧਰੋਂ ਕਹਤਾ ਕਿ ਮੇਰਾ ਵਾਅਦਾ ਹੈ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ। ਵਿਰੋਧੀ ਪਾਰਟੀ ਵਾਲੇ ਕਹਿੰਦੇ ਲੈ ਐਵੇਂ ਕਰ ਐਵੇਂ ਕਹਿਤਾ, ਤੇ ਅੱਜ ਹੁੰਦਾ ਜਾਂ ਨਹੀਂ ਹੁੰਦਾ? ਇਹ ਮੋਟਰਾਂ ਬੰਦ ਕਰਕੇ ਝੋਨੇ ਲੱਗ ਰਹੇ ਨੇ ਨਾ, ਤੇ ਨਾਲੇ ਬਿਜਲੀ ਦਿਨੇ ਆ ਰਹੀ ਹੈ ਨਾ। ਉਹ ਮੈਂ ਕਿਹਾ ਦੁਨੀਆ ਭਰ ਦੇ ਦਫ਼ਤਰ ਦਿਨੇ ਲੱਗਦੇ ਨੇ, ਉਹ ਕਿਸਾਨ ਦਾ ਦਫ਼ਤਰ ਰਾਤ ਦੇ ਦੋ ਵਜੇ ਕਿਉਂ ਲਾਉਂਦੇ ਹੋ ਵੀ ਰਾਤ ਦੇ ਦੋ ਵਜੇ ਬਿਜਲੀ ਆਊ? ਨਾ ਪਹਿਲਾਂ ਸੌਂ ਸਕਦਾ ਨਾ ਬਾਅਦ ਚ ਸੌਂ ਸਕਦਾ। ਦਿਨੇ ਬਿਜਲੀ ਆਉਂਦੀ ਹੈ, ਆਮ ਬਿਜਲੀ ਆਉਂਦੀ ਹੈ। ਥਰਮਲ ਪਲਾਂਟ ਖਰੀਦ ਲਿਆ ਜੀ ਸ਼੍ਰੀ ਗੋਇੰਦਵਾਲ ਸਾਹਿਬ ਵਾਲਾ ਪੰਜ ਸੌ ਚਾਲੀ ਮੈਗਾਵਾਟ। ਨਹੀਂ ਤਾਂ ਸਰਕਾਰਾਂ ਵੇਚਦੀਆਂ ਹੁੰਦੀਆਂ ਨੇ ਸਮਾਨ ਆਪਣਾ, ਆਪਾਂ ਖਰੀਦਦੇ ਹਾਂ। ਇਹ ਨੀਅਤ ਦਾ ਫਰਕ ਹੈ ਜੀ। ਇਹ ਤਾਂ ਘੱਟੋ ਘੱਟ ਤੁਸੀਂ ਹਿੱਕ ਤਾਣ ਕੇ ਕਹਿ ਸਕਦੇ ਹੋ ਨਾ ਲੋਕਾਂ ਨੂੰ ਜਾਂ ਵਿਰੋਧੀ ਪਾਰਟੀਆਂ ਨੂੰ, ਕਿਉਂ ਕਿਵੇਂ ਸਾਡੇ ਵਾਲੇ ਕਿਵੇਂ ਕਰਦੇ ਆ ਕੰਮ, ਦੇਖ ਲਓ। ਇਸ ਗੱਲ ਤੇ ਮਾਣ ਮਹਿਸੂਸ ਕਰ ਸਕਦੇ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਸਰਕਾਰ ਨੇ ਕੋਈ ਪ੍ਰਾਈਵੇਟ ਘਾਟੇ ਵਾਲਾ ਜਿਹੜਾ ਸੰਸਥਾ ਉਹ ਖਰੀਦੀ ਹੈ ਤੇ ਬਾਅਦ ਚ ਵਾਧੇ ਚ ਕਰ ਲਿਆ। ਉਹ ਕੋਲਾ ਆਪਣੇ ਕੋਲੇ ਆਮ ਹੋ ਗਿਆ। ਸੜਕਾਂ ਤੇ ਮੌਤਾਂ ਬਹੁਤ ਹੁੰਦੀਆਂ ਸੀ, ਨਵੀਂ ਪੁਲਿਸ ਬਣਾਈ, ਉਹਨਾਂ ਨੂੰ ਮਹਿੰਗੀਆਂ ਗੱਡੀਆਂ ਦਿੱਤੀਆਂ, ਉਹਨਾਂ ਕੋਲੇ ਫਸਟ ਏਡ ਦਾ ਸਮਾਨ ਹੈ, ਉਹਨਾਂ ਕੋਲੇ ਆਰੀ ਦੇ ਬਲੇਡ ਨੇ, ਉਹਨਾਂ ਕੋਲੇ ਗੈਸ ਕਟਰ ਨੇ। ਰੱਬ ਨਾ ਕਰੇ ਕੋਈ ਘਟਨਾ ਹੋ ਗਈ, ਨਾਲ ਦੀ ਨਾਲ ਉਹ ਪਹੁੰਚ ਜਾਂਦੇ ਨੇ, ਪਹਿਲਾਂ ਖੂਨ ਰੋਕ ਕੇ ਪੱਟੀਆਂ ਕਰਦੇ ਨੇ। ਤੁਹਾਨੂੰ ਹੈਰਾਨੀ ਹੋਊਗੀ ਜਾਣ ਕੇ, ਇੱਕ ਫਰਵਰੀ ਨੂੰ ਐਸ ਐਸ ਐਫ ਸੜਕ ਸੁਰੱਖਿਆ ਫੋਰਸ ਬਣਾਈ ਸੀ, ਇੱਕ ਅਗਸਤ ਤੱਕ ਬਾਰਾਂ ਸੌ ਤੋਂ ਵੱਧ ਬੰਦਿਆਂ ਦੀ ਜਾਨ ਬਚਾਤੀ। ਜਿਹੜੇ ਪਿਛਲੇ ਸਾਲ ਦਾ ਰਿਕਾਰਡ ਹੈ ਇੱਕ ਫਰਵਰੀ ਤੋਂ ਇੱਕ ਅਗਸਤ ਦਾ, ਉਹਦੇ ਨਾਲੋਂ ਬਾਰਾਂ ਸੌ ਮੌਤਾਂ ਘੱਟ ਹੋਈਆਂ ਨੇ। ਕੱਲ ਹਾਕੀ ਦੇ ਖਿਡਾਰੀਆਂ ਨੂੰ ਮਿਲਿਆ ਮੈਂ, ਕਰੋੜ ਕਰੋੜ ਰੁਪਈਆ ਦਿੱਤਾ, ਅੱਠ ਨੌ ਖਿਡਾਰੀ ਆਪਣੇ ਪੰਜਾਬ ਦੇ ਨੇ, ਕਰੋੜ ਕਰੋੜ ਰੁਪਈਆ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ। ਮੈਂ ਬੱਚਿਆਂ ਨੂੰ ਕਹਿਣਾ ਆਓ ਖੇਡਾਂ ਵੱਲ ਆਓ, ਚਲੋ ਗਰਾਊਂਡ ਨੂੰ ਚੱਲੀਏ, ਗਰਾਊਂਡ 'ਚ ਆਉਂਗੇ ਸਿਹਤ ਬਣੂਗੀ, ਆ ਨਸ਼ਿਆਂ ਨੁਸ਼ਿਆਂ ਵਾਲੀਆਂ ਬੁਰੀਆਂ ਸੰਗਤਾਂ ਤੋਂ ਬਚਾਂਗੇ, ਮੈਡਲ ਮਿਲਣਗੇ, ਸਰਕਾਰਾਂ ਤੁਹਾਡੀ ਹੈਲਪ ਕਰਨਗੀਆਂ।
ਇਹ ਚੀਜ਼ਾਂ ਆਪਾਂ ਡਿਵੈਲਪ ਕਰਨੀਆਂ। ਆਮ ਆਦਮੀ ਕਲੀਨਿਕ ਖੋਲ੍ਹੇ ਨੇ, ਅੱਠ ਸੌ ਉਨੱਤੀ ਨੇ, ਤੀਹ ਤੀਹ ਕੁ ਹੋਰ ਤਿਆਰ ਨੇ, ਆਉਣ ਵਾਲੇ ਦਿਨਾਂ 'ਚ ਕਰਾਂਗੇ। ਦੋ ਕਰੋੜ ਬੰਦਾ, ਹੁਣ ਤੱਕ ਦੋ ਕਰੋੜ ਬੰਦਾ ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕਾਂ 'ਚੋਂ ਦਵਾਈ ਲੈ ਕੇ ਠੀਕ ਹੋ ਕੇ ਘਰੇ ਜਾ ਚੁੱਕਿਆ। ਦੋ ਕਰੋੜ ਬੰਦਾ। ਮਿਹਰਬਾਨੀ। ਚਲੋ ਦੋ ਕਰੋੜ ਚੋਂ ਐਂ ਲਾ ਲੈਂਦੇ ਆ ਵੀ ਸੱਠ ਸੱਤਰ ਲੱਖ ਦੁਬਾਰਾ ਵੀ ਆ ਗਿਆ, ਹੁਣ ਇੱਕ ਇੱਕ ਗੇੜੇ ਤੋਂ ਵੱਧ ਗੇੜੇ ਹੋਣਗੇ, ਤਾਂ ਚਲੋ ਡੇਢ ਕਰੋੜ ਤਾਂ ਬੰਦਾ ਆ ਗਿਆ ਨਾ। ਇਹਦਾ ਮਤਲਬ ਤਿੰਨ ਕਰੋੜ, ਸਵਾ ਤਿੰਨ ਕਰੋੜ ਦੀ ਆਬਾਦੀ ਤੋਂ ਡੇਢ ਕਰੋੜ, ਇਹਦਾ ਮਤਲਬ ਹਰ ਦੂਜਾ ਬੰਦਾ ਮੁਹੱਲਾ ਕਲੀਨਿਕ 'ਚ ਜਾਇਆ ਆ ਤੇ ਛੋਟੀ ਮੋਟੀ ਬਿਮਾਰੀ ਸੀ ਉਹ ਠੀਕ ਹੋ ਗਈ, ਵੱਡੇ ਹਸਪਤਾਲ ਜਾਣ ਦੀ ਲੋੜ ਨਹੀਂ ਪਈ। ਤੇ ਸਾਨੂੰ ਨਾਲ ਦੀ ਨਾਲੇ ਪਤਾ ਲੱਗੀ ਜਾਂਦਾ ਕਿ ਕਿਹੜੀ ਬਿਮਾਰੀ ਕਿਹੜੇ ਇਲਾਕੇ 'ਚ ਜ਼ਿਆਦਾ, ਮਰੀਜ਼ ਕਿੱਥੋਂ ਆਉਂਦੇ ਨੇ, ਫਿਰ ਅਸੀਂ ਉੱਥੇ ਸਪੈਸ਼ਲਿਸਟ ਡਾਕਟਰ ਭੇਜਾਂਗੇ, ਹਸਪਤਾਲ ਬਣਾਵਾਂਗੇ। ਸਕੂਲ ਆਫ ਐਮੀਨੈਂਸ ਸਕੂਲ ਬਣਾਤੇ, ਸ਼ਾਨਦਾਰ ਸਕੂਲ ਬਣਨਗੇ। ਦੋਸਤੋ, ਅੱਜ ਇਸ ਪਵਿੱਤਰ ਧਰਤੀ ਤੋਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸੱਚ ਹੈ ਗੁਰੂ ਲਾਧੋਰੇ ਦੀ ਧਰਤੀ ਹੈ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੋ ਮੈਂ ਸੋਚਦਾ, ਮੈਂ ਲੋਕਾਂ ਦੀ ਮਜਬੂਰੀ ਨੂੰ ਉਹਨਾਂ ਦੀ ਮਰਜ਼ੀ 'ਚ ਬਦਲਣੀ ਚਾਹੁੰਦਾ। ਤੁਸੀਂ ਪੁੱਛੋਗੇ ਵੀ ਕਿਵੇਂ? ਅੱਜ ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ ਇਲਾਜ ਮਜਬੂਰੀ ਵਸ, ਮਜਬੂਰੀ ਕਰਕੇ ਆਪਦੇ ਕਿਸੇ ਬਿਮਾਰ ਦਾ ਜਾਂ ਕਿਸੇ ਜ਼ਖਮੀ ਦਾ ਇਲਾਜ ਪ੍ਰਾਈਵੇਟ 'ਚ ਕਰਾਉਣਾ ਪੈਂਦਾ ਹੈ, ਕਿਉਂਕਿ ਸਰਕਾਰੀ ਤੇ ਯਕੀਨ ਟੁੱਟਿਆ ਹੋਇਆ, ਨਾ ਉੱਥੇ ਦਵਾਈਆਂ, ਨਾ ਉੱਥੇ ਡਾਕਟਰ, ਨਾ ਉੱਥੇ ਟੈਸਟ ਹੁੰਦੇ ਨੇ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਜਿਹੜੇ ਚਾਰ ਵਿੱਘੇ ਨੇ ਜੇ ਵਿਕ ਵੀ ਗਏ, ਆਪਾਂ ਜਾਨ ਬਚਾਉਣੀ ਆਪਣੇ ਰਿਸ਼ਤੇਦਾਰ ਦੀ। ਮਜਬੂਰੀ 'ਚ ਪ੍ਰਾਈਵੇਟ 'ਚ ਇਲਾਜ ਕਰਾਉਣਾ ਪੈ ਰਿਹਾ ਹੈ। ਅੱਜ ਮਾਪਿਆਂ ਨੂੰ ਮਜਬੂਰੀ ਵਸ ਪ੍ਰਾਈਵੇਟ ਸਕੂਲਾਂ 'ਚ ਬੱਚੇ ਪੜ੍ਹਾਉਣੇ ਪੈ ਰਹੇ ਨੇ, ਕਿਉਂਕਿ ਸਰਕਾਰੀਆਂ ਤੋਂ ਯਕੀਨ ਉੱਠ ਗਿਆ ਸੀ। ਨਾ ਉੱਥੇ ਟੀਚਰ ਨੇ, ਨਾ ਫਰਨੀਚਰ ਹੈ, ਨਾ ਕੋਈ ਬਾਥਰੂਮ ਹੈ, ਨਾ ਕਿਤਾਬਾਂ ਨੇ, ਕੁਛ ਨਹੀਂ। ਉਹ ਕਹਿੰਦੇ ਚਲੋ ਆਪਾਂ ਤਾਂ ਕੱਟ ਲਈ, ਜਵਾਕਾਂ ਨੂੰ ਪੜ੍ਹਾ ਲਈਏ, ਚੱਲ ਕੋਈ ਨਹੀਂ ਢਿੱਡ ਬੰਨ੍ਹ ਕੇ ਗੁਜ਼ਾਰਾ ਕਰ ਲਾਂਗੇ, ਪਰ ਪ੍ਰਾਈਵੇਟ 'ਚ ਪੜ੍ਹਾਉਣਾ ਪੈ ਰਿਹਾ। ਆਉਣ ਵਾਲੇ ਦਿਨਾਂ 'ਚ ਮੇਰੀ ਗੱਲ ਨੋਟ ਕਰ ਲਿਓ, ਅੱਜ ਰੱਖੜੀ ਦਾ ਪਵਿੱਤਰ ਤਿਉਹਾਰ ਹੈ, ਆਉਣ ਵਾਲੇ ਦਿਨਾਂ 'ਚ ਨੋਟ ਕਰ ਲਿਓ ਕਿ ਭਗਵੰਤ ਮਾਨ ਬਾਬੇ ਬਕਾਲੇ ਗੱਲ ਕਹਿ ਕੇ ਗਿਆ ਸੀ, ਆਉਣ ਵਾਲੇ ਕੁਝ ਮਹੀਨਿਆਂ 'ਚ, ਆਉਣ ਵਾਲੇ ਚੰਦ ਦਿਨਾਂ 'ਚ ਹੀ ਪੰਜਾਬੀਆਂ ਨੂੰ ਮਜਬੂਰੀ ਨਹੀਂ, ਉਹਨਾਂ ਦੀ ਮਰਜ਼ੀ ਚੱਲੂਗੀ। ਤੁਹਾਡੀ ਮਰਜ਼ੀ ਹੈ ਇਲਾਜ ਕਰਾਉਣਾ ਪ੍ਰਾਈਵੇਟ 'ਚ ਕਰਾ ਲਓ, ਜੇ ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ। ਦਵਾਈ ਉੱਥੇ ਵੀ ਉਹ ਜੀ, ਮਸ਼ੀਨ ਸਰਕਾਰੀ 'ਚ ਵੀ ਉਹ ਹੈ ਜੀ, ਡਾਕਟਰ ਸਰਕਾਰੀ 'ਚ ਵੀ ਉਹ ਹੈ ਜੇ, ਪ੍ਰਾਈਵੇਟ 'ਚ ਵੀ ਉਹ ਹੈ। ਪ੍ਰਾਈਵੇਟ 'ਚ ਤੁਹਾਡਾ ਪੈਸੇ ਲੱਗਣਗੇ, ਸਰਕਾਰੀ 'ਚ ਤੁਹਾਡੇ ਪੈਸੇ ਨਹੀਂ ਲੱਗਣਗੇ। ਤੁਹਾਡੀ ਮਜਬੂਰੀ ਨਹੀਂ, ਤੁਹਾਡੀ ਮਰਜ਼ੀ ਹੋਊਗੀ। ਐਸੇ ਤਰ੍ਹਾਂ ਹੀ ਸਕੂਲਾਂ 'ਚ ਬੱਚਾ ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਿਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਿਓ, ਪੜ੍ਹਾਈ ਦਾ ਕੋਈ ਫਰਕ ਨਹੀਂ ਹੋਊਗਾ। ਟੀਚਰ ਉੱਧਰ ਵੀ ਉਹ ਜੇ, ਟੀਚਰ ਇੱਧਰ ਵੀ ਆ ਜੇ, ਫਰਨੀਚਰ ਉੱਧਰ ਵੀ ਆ ਜਾ, ਫਰਨੀਚਰ ਇੱਧਰ ਵੀ ਆ ਜਾ, ਰਿਜ਼ਲਟ ਵੀ ਇਹੋ ਜਿਹੇ ਆਉਣਗੇ। ਮਰਜ਼ੀ ਹੈ ਤੁਹਾਡੀ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ। ਪ੍ਰਾਈਵੇਟ 'ਚ ਫੀਸ ਲੱਗੂਗੀ, ਸਰਕਾਰੀ 'ਚ ਫੀਸ ਵੀ ਨਹੀਂ ਲੱਗਣੀ। ਮੈਂ ਲੋਕਾਂ ਦੀ ਮਜਬੂਰੀ ਨੂੰ ਉਹਨਾਂ ਦੀ ਮਰਜ਼ੀ 'ਚ ਬਦਲਣੀ ਚਾਹੁੰਦਾ, ਇਹਦੇ ਵਾਸਤੇ ਮੈਨੂੰ ਤੁਹਾਡਾ ਸਾਥ ਚਾਹੀਦਾ। ਤੁਹਾਡੇ ਵੀ ਰਿਸ਼ਤੇਦਾਰ ਹੋਣਗੇ, ਕੋਈ ਹੱਥ ਖੜਾ ਕਰ ਦਿਓ, ਕਿਸੇ ਨਾ ਕਿਸੇ ਨੂੰ ਨੌਕਰੀ ਮਿਲੀ ਹੋਊਗੀ, ਕੋਈ ਹੱਥ ਖੜਾ ਕਰ ਦਿਓ, ਕੋਈ ਰਿਸ਼ਤੇਦਾਰ ਨੂੰ, ਦੋਸਤ ਮਿੱਤਰ ਨੂੰ। ਉਹ ਪਿੱਛੇ ਹੱਥ ਖੜੇ ਹੋਏ। ਕੋਈ ਪੈਸਾ ਤਾਂ ਨਹੀਂ ਲੱਗਿਆ, ਕਿਸੇ ਦੀ ਸਿਫਾਰਿਸ਼ ਤਾਂ ਨਹੀਂ ਚੱਲੀ ਨਾ। ਇੱਕ ਘਰ 'ਚ ਦੋ ਦੋ ਨੌਕਰੀਆਂ ਵੀ ਮਿਲ ਗਈਆਂ, ਤਿੰਨ ਤਿੰਨ ਵੀ ਮਿਲ ਗਈਆਂ। ਬੱਚੇ ਬਾਹਰਲੇ ਮੁਲਕਾਂ 'ਚੋਂ ਵਾਪਸ ਆ ਰਹੇ ਨੇ। ਜਦੋਂ ਮੈਂ ਗੱਲ ਕਹੀ ਸੀ ਉਦੋਂ ਇਹ ਮਜੀਠੀਏ ਹੋਰੀ ਆ ਜਿਹੜੇ ਦੂਜੇ ਮਜ਼ਾਕ ਉਡਾਉਂਦੇ ਸੀ, ਲੈ ਕੈਨੇਡਾ ਤੋਂ ਕਿਵੇਂ ਆ ਜਾਣਗੇ ਲੋਕ ਵਾਪਸ। ਹੁਣ ਆਉਂਦੇ ਨਹੀਂ, ਆਉਣ ਲੱਗੇ, ਆ ਕੇ ਇੱਥੇ ਨੌਕਰੀਆਂ ਲੈਣ ਵਾਸਤੇ ਕੰਪੀਟੀਸ਼ਨ ਐਗਜ਼ਾਮਾਂ ਦੇ ਵਿੱਚ ਬੈਠਣ ਲੱਗੇ, ਆ ਕੇ ਇੱਥੇ ਬਿਜ਼ਨਸ ਕਰਨ ਬਾਰੇ ਗੱਲ ਕਰਨ ਲੱਗੇ। ਮੇਰੇ ਕੋਲ ਰੋਜ਼ ਫੋਨ ਆਉਂਦੇ ਆ, ਅਸੀਂ ਆ ਗਏ ਜੀ ਵਾਪਸ। ਮੈਂ ਕਿਹਾ ਆ ਜਾਓ, ਆਪਾਂ ਆਪਣੀ ਧਰਤੀ ਠੀਕ ਕਰੀਏ, ਆਪਣੀ ਗੁਰੂਆਂ ਦੀ ਧਰਤੀ, ਆਪਣੀ ਸ਼ਹੀਦਾਂ ਦੀ ਧਰਤੀ, ਜ਼ਰਖੇਜ਼ ਧਰਤੀ, ਉਹ ਧਰਤੀ ਜਿੱਥੇ ਸ਼ਾਇਰ, ਗੁਰੂ, ਐਡੇ ਐਨ ਜੀ ਓਜ਼ ਅੱਜ ਵੀ ਸੇਵਾਦਾਰ, ਅੱਜ ਵੀ ਐਨ ਜੀ ਓ ਦਾ ਭਾਅ ਬਹੁਤ ਵੱਡਾ। ਬਾਬਾ ਸੇਵਾ ਸਿੰਘ ਜੀ ਆਪਣੀ ਸੇਵਾ ਕਰ ਰਹੇ ਆ, ਭਗਤ ਪੂਰਨ ਸਿੰਘ ਜੀ ਪਿੰਗਲਵਾੜੇ ਵਾਲੇ ਆਪਣੀ ਸੇਵਾ ਕਰ ਰਹੇ। ਉਹ ਕਿਹੜਾ ਕੋਈ ਨੌਕਰੀ ਮੰਗਦੇ ਜਾਂ ਸਰਕਾਰ 'ਚ ਕੋਈ ਅਹੁਦੇਦਾਰੀ ਮੰਗਦੇ ਆ? ਸੇਵਾ ਕਰਨ ਵਾਸਤੇ ਕੋਈ ਚੇਅਰਮੈਨ ਹੀ ਥੋੜੀ ਚਾਹੀਦੀ ਹੁੰਦੀ ਹੈ, ਸੇਵਾ ਕਰਨ ਵਾਸਤੇ ਇੱਛਾ ਸ਼ਕਤੀ ਚਾਹੀਦੀ ਹੁੰਦੀ ਹੈ। ਸੋ ਕਰੋ, ਸਰਕਾਰ ਐਪਰੀਸ਼ੀਏਟ ਕਰੂਗੀ, ਸਰਕਾਰ ਤੁਹਾਡੇ ਨਾਲ ਖੜੂਗੀ। ਸੋ ਬਿਜਲੀ ਹੋ ਗਈ, ਕਲੀਨਿਕ ਹੋ ਗਏ, ਸਕੂਲ ਹੋ ਗਏ, ਸੜਕ ਸੁਰੱਖਿਆ ਫੋਰਸ ਹੋ ਗਈ, ਨੌਕਰੀਆਂ ਹੋ ਗਈਆਂ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਬਹੁਤ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲਣਗੀਆਂ ਕਿ ਪੰਜਾਬ ਆ ਵੀ ਤਰੱਕੀ ਕਰ ਗਿਆ, ਆ ਵੀ ਤਰੱਕੀ ਕਰ ਗਿਆ। ਬਸ ਇੱਕ ਤਾਂ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ, ਇਹ ਜੋ ਕਹਿੰਦੇ ਰਹਿੰਦੇ ਹਰ ਰੋਜ਼, ਤੇ ਦੂਜਾ ਆਪਾਂ ਨੇ ਕਿਸੇ ਨੂੰ ਮਾੜਾ ਨਹੀਂ ਬੋਲਣਾ ਸੋਸ਼ਲ ਮੀਡੀਆ 'ਚ ਕੋਈ ਕਮੈਂਟਾਂ ਕਮੈਂਟਾਂ ਤੇ। ਉਹ ਤਾਂ ਲੜਨ ਨੂੰ ਫਿਰਦੇ ਆ, ਉਹ ਤਾਂ ਕਹਿੰਦੇ ਸਾਡੇ ਨਾਲ ਲੜੋ। ਜਦੋਂ ਕੋਈ ਪਹਿਲਵਾਨ ਜਿਹੜਾ ਮਾੜਾ ਪਹਿਲਵਾਨ ਹੁੰਦਾ ਉਹ ਹਾਰਨ ਲੱਗਦਾ ਨਾ, ਫਿਰ ਉਹ ਦੰਦੀਆਂ ਦੁੰਦੀਆਂ ਵੱਢਣ ਲੱਗ ਜਾਂਦੇ ਦੂਜੇ ਪਹਿਲਵਾਨ ਦੇ, ਕੰਨ ਤੇ ਦੰਦੀ ਵੱਢ ਲਈ ਹਨਾ ਕਦੇ ਐ। ਉਹ ਇਹ ਕੰਮਾਂ ਤੇ ਆਏ ਹੋਏ ਆ ਹੁਣ ਉਹ। ਬਸ ਉਹਨਾਂ ਨੂੰ ਇਹੀ ਪੰਗਾ, ਇਹੀ ਦੁੱਖ ਹੈ ਕਿ ਆਮ ਘਰਾਂ ਦੇ ਮੁੰਡੇ ਮੰਤਰੀ ਕਿਉਂ ਬਣ ਗਏ, ਆਮ ਘਰਾਂ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ। ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਕਿ ਸਾਡੇ ਨਾਲ ਜਿਵੇਂ ਚੱਲੇ ਹੋ ਉਦਾਂ ਹੀ ਚੱਲੋ। ਨੁਹਾਰ ਪੰਜਾਬ ਦੇ, ਰੰਗਲੇ ਪੰਜਾਬ ਦੇ ਰੰਗ ਢਾਈ ਸਾਲਾਂ 'ਚ ਦਿਖਣ ਲੱਗ ਗਏ, ਹੁਣ ਹੋਰ ਗੂੜ੍ਹੇ ਹੋਣਗੇ, ਇਹ ਹੋਰ ਗੂੜ੍ਹੇ ਹੋਣਗੇ, ਕਿਉਂਕਿ ਸੁਰਜੀਤ ਪਾਤਰ ਜੀ ਨੇ ਲਿਖਿਆ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਤੁਸੀਂ ਫੁੱਲਾਂ ਜੋਗੀ ਜ਼ਮੀਨ ਰੱਖਿਓ, ਕਲਮੇ ਮੈਂ ਲੱਭ ਕੇ ਲਿਆਉਂਗਾ। ਐਸੇ ਪੰਜਾਬ ਦੀ ਧਰਤੀ ਤੇ ਗੁਲਾਬ ਦੇ ਫੁੱਲ, ਐਸੇ ਪੰਜਾਬ ਦੀ ਧਰਤੀ ਤੇ ਗਿੱਧੇ ਭੰਗੜੇ ਪੈਣਗੇ, ਖੁਸ਼ੀਆਂ ਦੇ ਸਮਾਗਮ ਹੋਣਗੇ, ਰੰਗਲਾ ਨੱਚਦਾ ਵਸਦਾ ਹੱਸਦਾ ਪੰਜਾਬ ਬਣੂਗਾ। ਇਹ ਕੋਈ ਕਮੀ ਨਹੀਂ ਸਾਡੀ ਮਿਹਨਤ 'ਚ, ਕੋਈ ਕਮੀ ਨਹੀਂ। ਪ੍ਰਮਾਤਮਾ ਵੱਲੋਂ ਸਾਨੂੰ ਬਹੁਤ ਬਲੈਸਡ ਧਰਤੀ ਹੈ, ਅਸ਼ੀਰਵਾਦ ਪ੍ਰਾਪਤ ਧਰਤੀ ਹੈ। ਹਰ ਧਰਮ ਤੇ ਸਾਡੇ ਲੋਕ ਰਹਿੰਦੇ ਨੇ। ਉਧਰ ਕੀ ਹੈ ਹਾਲ ਆ? ਜਿਹੜੇ ਸਾਨੂੰ ਸੈਂਟਰ ਸੈਂਟਰ ਵਾਲੇ ਕਹਿੰਦੇ ਰਹਿੰਦੇ ਨਾ ਲਾਅ ਐਂਡ ਆਰਡਰ, ਉਹ ਮੈਂ ਕਿਹਾ ਤੁਸੀਂ ਆਪਦਾ ਯੂਪੀ ਦੇਖ ਲਓ, ਤੁਸੀਂ ਹਰਿਆਣਾ ਦੇਖ ਲਓ ਆਪਦਾ, ਤੁਹਾਨੂੰ ਕਰਫਿਊ ਲਾਉਣੇ ਪੈਂਦੇ ਆ ਰਾਮਨੌਮੀ ਵੇਲੇ। ਸਾਡੇ ਇੱਥੇ ਸਾਡੀਆਂ ਰਾਮਨੌਮੀਆਂ, ਸਾਡੇ ਗੁਰਪੁਰਬ, ਸਾਡੀਆਂ ਈਦਾਂ ਸ਼ਬਰੀਦਾਂ, ਸਾਡੀਆਂ ਹਨੂਮਾਨ ਜਯੰਤੀਆਂ, ਸਾਡੇ ਕ੍ਰਿਸਮਸ ਦੇ ਫੰਕਸ਼ਨ ਅਸੀਂ ਸਾਰੇ ਇਕੱਠੇ ਮਨਾਉਂਦੇ ਹਾਂ, ਇਕੱਠੇ ਮਿਲ ਕੇ ਮਨਾਉਂਦੇ ਹਾਂ। ਸਾਡੇ ਜਦੋਂ ਦੀ ਸਰਕਾਰ ਆਈ ਹੈ, ਇੱਕ ਮਿੰਟ ਵੀ ਕਿਸੇ ਸ਼ਹਿਰ ਜਾਂ ਕਸਬੇ 'ਚ ਕਰਫਿਊ ਨਹੀਂ ਲਾਉਣਾ ਪਿਆ। ਆ ਹਰਿਆਣੇ ਵਾਲਿਆਂ ਨੂੰ ਪੁੱਛ ਲਓ, ਉਹ ਨੂੰਹ ਦੇ ਵਿੱਚ ਚਾਰ ਮਹੀਨੇ ਕਰਫਿਊ ਲਾਉਣਾ ਪੈ ਗਿਆ। ਉਹ ਯੂਪੀ 'ਚ ਰੋਜ਼ ਇਹੋ ਜਿਹਾ ਪੰਗਾ ਪਿਆ ਹੁੰਦਾ। ਸੋ ਸਾਡੇ ਲੋਕ ਤਾਂ ਮਿਲ ਜੁਲ ਕੇ ਰਹਿਣ ਵਾਲੇ ਲੋਕ ਹੈ। ਬਸ ਸਾਨੂੰ ਸਾਡੇ ਹੱਕ ਦੇ ਦਿਆ ਕਰੋ। ਭੀਖ ਅਸੀਂ ਮੰਗਣ ਨਹੀਂ ਜਾਣਦੇ, ਹੱਕ ਅਸੀਂ ਛੱਡਣ ਨਹੀਂ ਜਾਣਦੇ। ਹੱਕ ਸਾਡੇ ਦੇ ਦਿਓ, ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ। ਆਪਦੇ ਆਪਦੇ ਅਸੀਂ ਤਾਂ ਮਸਤ ਫੌਜਾਂ ਨੇ ਸਾਡੇ ਕੋਲ ਤਾਂ। ਸੋ ਇਸ ਕਰਕੇ ਤੁਹਾਨੂੰ ਇੱਥੇ ਕਹਿਣ ਆਇਆ ਅੱਜ ਦੇ ਦਿਨ, ਭੈਣਾਂ ਨੂੰ ਖਾਸ ਤੌਰ ਤੇ ਬਹੁਤ ਬਹੁਤ ਵਧਾਈਆਂ। ਰੱਖੜੀ ਦਾ ਤਿਉਹਾਰ ਹੈ, ਬਹੁਤ ਸਾਰੀਆਂ ਕੁੜੀਆਂ ਨੇ ਮੈਨੂੰ ਰੱਖੜੀ ਭੇਜੀ ਹੈ, ਡਾਕ ਰਾਹੀਂ ਵੀ ਭੇਜੀ ਹੈ, ਈਮੇਲ ਤੇ ਵੀ, ਤੇ ਮੈਂ ਉਹਨਾਂ ਭੈਣਾਂ ਨੂੰ ਵੀ ਬਹੁਤ ਬਹੁਤ ਧੰਨਵਾਦ ਵੀ ਕਰਦਾ ਤੇ ਨਾਲ ਇਹ ਵੀ ਕਹਿਣਾ ਕਿ ਅਸੀਂ ਤੁਹਾਡੇ ਭਰਾ, ਅਸੀਂ ਧੀਆਂ ਦੀਆਂ ਇੱਜ਼ਤਾਂ, ਹਿਫਾਜ਼ਤਾਂ, ਉਹਨਾਂ ਦੇ ਮਾਨ ਸਨਮਾਨ 'ਚ ਵਾਧਾ ਕਰਾਂਗੇ। ਅਸੀਂ ਉਹ ਲੋਕ ਹਾਂ ਜਿਹੜੇ ਹੋਰਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਣ ਵਾਸਤੇ ਵੀ ਕੁਰਬਾਨੀਆਂ ਦਿੰਦੇ ਰਹੇ ਹਾਂ। ਸੋ ਇਸ ਕਰਕੇ ਸਾਡੀਆਂ ਧੀਆਂ ਤਰੱਕੀ ਕਰਨ, ਸਾਡੀਆਂ ਭੈਣਾਂ ਤਰੱਕੀ ਕਰਨ। ਔਰ ਰੱਖੜੀ ਦੇ ਮੌਕੇ ਤੇ ਫਾਇਰ ਬ੍ਰਿਗੇਡ ਦੇ ਵਿੱਚ ਪਹਿਲੀ ਵਾਰ ਹੋਊਗਾ, ਅਸੀਂ ਕਾਨੂੰਨ ਥੋੜ੍ਹੇ ਜਿਹੇ ਬਦਲੇ ਨੇ, ਪਹਿਲਾਂ ਸਖਤ ਸੀਗੇ, ਉਹਦੇ ਕਰਕੇ ਕੁੜੀਆਂ ਨਹੀਂ ਆ ਸਕਦੀਆਂ ਸੀ। ਹੁਣ ਅਸੀਂ ਕਾਨੂੰਨ ਥੋੜ੍ਹੇ ਜਿਹੇ ਨਰਮ ਕਰਕੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਖਬਰ ਮਿਲ ਜੂਗੀ। ਪੰਜਾਬ ਪਹਿਲਾ ਸੂਬਾ ਹੋਊਗਾ ਜਿਹਦੇ 'ਚ ਫਾਇਰ ਬ੍ਰਿਗੇਡ ਦੇ ਵਿੱਚ ਵੀ ਸਾਡੀਆਂ ਧੀਆਂ ਤੇ ਸਾਡੀਆਂ ਕੁੜੀਆਂ ਜਿਹੜੀਆਂ ਨੇ ਉਹ ਕੰਮ ਕਰਨਗੀਆਂ। ਫਾਇਰ ਬ੍ਰਿਗੇਡ ਦੇ ਵਿੱਚ ਦੇਸ਼ 'ਚ ਕਿਤੇ ਵੀ ਕੁੜੀਆਂ ਨਹੀਂ ਹੈਗੀਆਂ, ਕਿਉਂਕਿ ਰੂਲ ਥੋੜ੍ਹੇ ਜਿਹੇ ਔਖੇ ਕਰ ਰੱਖੇ ਸੀ, ਅੱਜ ਕੱਲ੍ਹ ਜ਼ਮਾਨਾ ਬਦਲ ਗਿਆ। ਸੋ ਆਂਗਣਵਾੜੀ 'ਚ ਕੱਲ੍ਹ ਹੀ ਅਜੇ ਅਨਾਉਂਸਮੈਂਟ ਕਰਕੇ ਆਇਆ ਪਰਸੋਂ ਕਿ ਤਿੰਨ ਹਜ਼ਾਰ ਹੋਰ ਨੌਕਰੀਆਂ ਆਂਗਣਵਾੜੀ 'ਚ ਭੈਣਾਂ ਨੂੰ, ਧੀਆਂ ਦੇਵਾਂਗੇ। ਸੋ ਸਾਡੀਆਂ ਕੁੜੀਆਂ ਕਿਸੇ ਪੱਖੋਂ ਵੀ ਕਮ ਨਹੀਂ। ਇਸ ਵਕਤ ਹੈਰਾਨ ਹੋ ਜਾਓਗੇ, ਲਿਖ ਲਿਓ, ਪੱਤਰਕਾਰ ਵੀ ਬੈਠੇ ਨੇ। ਇਸ ਵਕਤ ਜਦੋਂ ਮੈਂ ਬੋਲ ਰਿਹਾ ਤਾਂ ਪੰਜਾਬ ਦੇ ਵਿੱਚ ਛੇ ਕੁੜੀਆਂ ਐਸਐਸਪੀ ਨੇ, ਅੱਠ ਕੁੜੀਆਂ ਡੀਸੀ ਲੱਗੀਆਂ ਹੋਈਆਂ। ਪਹਿਲੀ ਵਾਰ ਹੋਇਆ ਇਤਿਹਾਸ 'ਚ, ਛੇ ਕੁੜੀਆਂ ਐਸਐਸਪੀ ਨੇ ਪੰਜਾਬ ਦੀਆਂ, ਅੱਠ ਡੀਸੀ ਨੇ। ਅਸੀਂ ਧੀਆਂ ਨੂੰ ਬਰਾਬਰ ਦਾ ਦਰਜਾ ਦੇ ਰਹੇ ਹਾਂ। ਸਾਡੇ ਤੇ ਜੋ ਕਲੰਕ ਜਿਹਾ ਲੱਗ ਗਿਆ ਸੀਗਾ ਕਿ ਧੀਆਂ ਨੂੰ ਮਾਰ, ਜੰਮਣ ਤੋਂ ਪਹਿਲਾਂ ਹੀ ਮਾਰ ਦਿੰਦੇ ਆ, ਉਹ ਧੋਤਾ ਅਸੀਂ। ਇਹੀ ਕਹੂੰਗਾ, ਮੈਂ ਤਾਂ ਪਾਰਲੀਮੈਂਟ 'ਚ ਵੀ ਬੋਲਿਆ ਸੀ ਕਿ ਇੱਕ ਧੀ ਆਪਣੀ ਮਾਂ ਨਾਲ ਗੱਲ ਕਰ ਰਹੀ ਹੈ, ਉਹ ਧੀ ਜਿਹੜੀ ਹਜੇ ਪੇਟ 'ਚ ਹੈ, ਜਿਹੜੀ ਜੰਮੀ ਨਹੀਂ ਹਜੇ, ਉਹ ਪੇਟ 'ਚੋਂ ਆਪਣੇ ਮਾਂ ਨਾਲ ਗੱਲ ਕਰ ਰਹੀ ਹੈ ਕਿ ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ, ਰਾਜਗੁਰੂ ਸੁਖਦੇਵ ਭਗਤ ਸਿੰਘ ਮਾਵਾਂ ਹੀ ਨੇ ਜੰਮਦੀਆਂ, ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨੀ ਮਾਏ, ਕੁੱਖ ਦੇ ਵਿੱਚ ਨਾ ਕਤਲ ਕਰਾਈ, ਇਹੀ ਮੇਰੀ ਅਰਜ਼ ਨੀ ਮਾਏ। ਸੋ ਧੀਆਂ ਨੂੰ ਜੰਮਣ ਦਾ ਮੌਕਾ ਵੀ ਦਿਓ, ਉੱਡਾਂ ਉਡਾਰੀਆਂ ਮਾਰਨ ਦਾ ਮੌਕਾ ਦਿਓ। ਕੀ ਪਤਾ ਕਿਹੜੇ ਕਿਹੜੀ ਕੁੱਖ ਚੋਂ ਕਿਹੜਾ ਯੋਧਾ ਪੈਦਾ ਹੋ ਜੇ।